ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1.3 ਲੱਖ ਬੰਦੇ ਦਾ ਵਰਕ ਪਰਮਿਟ ਆ ਜਿਹੜਾ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਰਿਹਾ ਆ ਤੇ ਉਹ ਬੰਦੇ ਰਿਫਿਊਜੀ ਬਣ ਰਹੇ ਆ ਉਹ ਡੌਂਕੀਆਂ ਲਾਣ ਲਈ ਮਜਬੂਰ ਵਾ ਉਹ ਡਿਪਰੈਸ਼ਨ ਦੇ ਵਿੱਚ ਵਾ ਉਹ ਮਰ ਰਹੇ ਆ ਅਸੀਂ ਉਹਨਾਂ ਨੂੰ ਉਹ ਬੰਦੇ ਜਿਹੜੇ ਰਿਫਿਊਜੀ ਨਹੀਂ ਬਣਨਾ ਚਾਹੁੰਦੇ ਜਾਇ ਐਲ ਐਮ ਆਈਆ ਦੇ ਨਹੀਂ ਲੈਣੀਆਂ ਚਾਹੁੰਦੇ ਉਹ ਸਟੱਡੀ ਪੂਰੀ ਹੋ ਗਈ ਉਹਨਾਂ ਦਾ ਐਕਸਪੀਰੀਅੰਸ ਪੂਰੇ ਆ ਉਹ ਬੇਨਤੀ ਕਰ ਰਹੇ ਆ ਕਿ ਸਾਨੂੰ ਜਿਹੜੀ ਐਕਸਟੈਂਸ਼ਨ ਦਿੱਤੀ ਜਾਵੇ 2 ਸਾਲ ਦੀ ਸਤਾ ਤਾਂ ਕਿ ਅਸੀਂ ਪੀਆਰ ਦੀਆਂ ਫਾਈਲਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਉਹਦੇ ਲਈ ਸਾਨੂੰ ਸਮਾਂ ਮਿਲ ਸਕੇ ਤੇ ਜਿਹੜਾ ਸਾਨੂੰ ਜਿਹੜਾ ਫੇਅਰ ਪੀਆਰ ਪਾਥਵੇਸ ਜਿਹੜੇ ਜਿੱਦਾਂ ਚੱਲਦੇ ਸੀਗੇ ਪਹਿਲਾਂ ਡਰਾ ਆਉਂਦੇ ਸੀਗੇ ਉਹ ਆਉਣ ਤੇ ਜਿਹੜੇ ਨਵੇਂ ਡਰਾ ਆਉ ਕੱਢੇ ਜਾਣ ਤੇ ਜਿਹੜੇ ਸਟੂਡੈਂਟ ਪੜ੍ਹ ਵੀ ਰਹੇ ਆ ਉਹਨਾਂ ਨੂੰ ਵੀ ਜਿਹੜਾ 5-5 ਸਾਲ ਦਾ ਵਰਕ ਪਰਮਿਟ ਦਿੱਤਾ ਜਾ ਜੇ ਜਿਹੜਾ ਅਸੀਂ ਪਹਿਲਾਂ ਧਰਨਾ ਚਲਾ ਰਹੇ ਹਾਂ ਬਾਕੀ ਗੱਲ ਜਿਹੜੀ ਆ ਗੁਰੂ ਰੰਧਾਵਾ ਭਾਈ ਕਰਨਗੇ ਵੈਗਿਆ ਖਾਲਸਾ ਵੈਗਿਆ ਜੀ ਫਤਿਹ ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ 5 ਘੰਟੇ ਵਾਸਤੇ ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ ਕਿਉਂਕਿ ਕਹਿੰਦੇ ਰਿਕੁਐਸਟ ਕਈ ਵਾਰ ਪਰਵਾਨ ਹੋ ਜਾਂਦੀ ਆ ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ ਥਰੂ ਤੁਸੀਂ ਇਹਨਾਂ ਦਾ ਸਨੇਹਾ ਸਰਕਾਰ ਤੱਕ ਜਾਂ ਜਿਹੜੇ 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 ਅ ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚ ਸਕਦੇ ਹੋ ਤਾਂ ਜ਼ਰੂਰ ਇੱਥੇ ਆਓ ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ ਕੱਲ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ ਕਿਉਂਕਿ ਘਰ ਦੇ ਹਾਲਾਤ ਸਾਰੇ ਨੇ ਚੇਂਜ ਕਰ ਰਹੇ ਨੇ ਮਿਹਨਤ ਸਾਰੇ ਕਰ ਰਹੇ ਨੇ